ਚੋਰੀਆਂ ਨੂੰ ਲੈ ਕੇ ਚੋਰਾਂ ਦੀ ਹੈ ਜੀ, ਕੀ ਮਾਮਲਾ ਸਾਰਾ ਜੀ?
ਤੇ ਇਸ ਤਰ੍ਹਾਂ ਕਿ ਸਾਡੇ ਥਾਣੇ ਜੈਤੇ ਤੋਂ ਏਐਸਆਈ ਸੁਖਬੀਰ ਸਿੰਘ ਨੇ ਇਹ ਚੌਂਕ ਖੱਚੜ ਦੇ ਨਾਕਾ ਲਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਸੰਦੀਪ ਸਿੰਘ ਨਾਮ ਦਾ ਵਿਅਕਤੀ ਆ ਸੂਰਘੂਰੀ ਦਾ, ਇਹ ਤਿੰਨ ਵਿਅਕਤੀਆਂ ਦੇ ਨਾਲ ਇਹ ਖੱਚੜਾ ਸਾਈਡ ਨੂੰ ਜਾ ਰਿਹਾ, ਜਿਨ੍ਹਾਂ ਨੇ ਇੱਕ ਟਾਵਰ ਤੋਂ ਸਮਾਨ ਚੋਰੀ ਦਾ ਲਾਇਆ ਤੇ ਜੇ ਇਹਨਾਂ ਨੂੰ ਹੁਣੇ ਕਾਬੂ ਕੀਤਾ ਜਾਵੇ ਤਾਂ ਇਹਨਾਂ ਤੋਂ ਸਮਾਨ ਮਿਲ ਸਕਦਾ ਹੈ। ਜਿਸ ਤੇ ਏਐਸਆਈ ਸੁਖਬੀਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਜਾ ਕੇ ਖੱਚੜਾ ਰੋਡ ਤੋਂ ਇਹਨਾਂ ਨੂੰ ਕਾਬੂ ਕੀਤਾ ਅਤੇ ਜਿਨ੍ਹਾਂ ਤੋਂ ਖੱਚੜਾ ਪਿੱਛੇ ਲੱਗੇ ਮੋਬਾਈਲ ਟਾਵਰ ਤੋਂ ਕੀਮਤੀ ਸਮਾਨ, ਪਿੱਤਲ ਵਗੈਰਾ ਜੋ ਲਾਹ ਕੇ ਲਿਜਾ ਰਹੇ ਸਨ, ਜਿਹਨਾਂ ਨੂੰ ਕਾਬੂ ਕੀਤਾ ਗਿਆ।
ਕਿੱਥੋਂ ਦੇ ਭਾਈ?
ਇਹ ਤਿੰਨ ਵਿਅਕਤੀ ਹੈ ਜੀ, ਸੰਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਸੂਰਘੂਰੀ, ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ, ਇਹ ਵੀ ਸੂਰਘੂਰੀ ਤੋਂ ਆ, ਪ੍ਰਗਟ ਸਿੰਘ ਉਰਫ ਭਾਗੂ, ਇਹ ਮੜਾਕ ਤੋਂ ਆ।
ਕੋਈ ਕ੍ਰਾਈਮ ਰਿਕਾਰਡ ਹੈ ਇਹਨਾਂ ਦਾ?
ਹਾਂਜੀ, ਸੰਦੀਪ ਦੇ ਪਹਿਲਾਂ ਐਕਸਾਈਜ਼ ਦਾ ਪਰਚਾ ਦਰਜ ਆ, ਸ਼ਰਾਬ ਦਾ ਪਰਚਾ ਦਰਜ ਆ ਅਤੇ ਪ੍ਰਗਟ ਸਿੰਘ ਦੇ ਖਿਲਾਫ ਲੜਾਈ ਝਗੜੇ ਦੇ ਪਰਚੇ ਦਰਜ ਆ ਤੇ ਕਾਫੀ ਚੋਰੀਆਂ ਮੰਨਦੇ ਆ ਇਹ ਜਿਹੜੀਆਂ ਇਹਨਾਂ ਨੇ ਕੀਤੀਆਂ, ਜਿਨ੍ਹਾਂ ਦੇ ਵਿੱਚ ਸਿਲੰਡਰ ਜਾਂ ਹੋਰ ਕੋਈ ਮੋਟਰਾਂ ਲਾਈਆਂ ਆ, ਜਿਹ 'ਚ ਗੰਨੇ ਪੀਣ ਵਾਲੀ ਮਸ਼ੀਨ ਹੁੰਦੀ ਉਹ ਮੰਨੇ ਆ। ਹੁਣ ਪੁਲਿਸ ਰਿਮਾਂਡ ਲਿਆ ਆ, ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਬਰਾਮਦੀ ਕਰਾਵਾਂਗੇ ਤੇ ਜੋ ਪੁੱਛਗਿੱਛ ਸਾਹਮਣੇ ਆਇਆ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਸਮਾਨ ਬਰਾਮਦ ਹੋਇਆ ਜੀ ਟਾਵਰਾਂ ਵਾਲਾ ਜੀ, ਉਹਦੀ ਕੀਮਤ ਕਿੰਨੀ ਕੁ ਦੱਸੀ ਜਾ ਰਹੀ ਹੈ?
ਕੀਮਤ ਦੇਖੋ, ਇਹ ਐਸਟੀਮੇਟ ਲਾਇਆ ਨਹੀਂ ਹੈਗਾ, ਆਪਾਂ ਕੋਈ ਵੀ ਕਿਸੇ ਨੂੰ ਬੁਲਾ ਕੇ ਪੁੱਛਦੇ ਹਾਂ, ਐਸਟੀਮੇਟ ਲਾਉਂਦੇ ਕਿੰਨੇ।
ਚੋਰੀਆਂ ਨੂੰ ਲੈ ਕੇ ਚੋਰਾਂ ਦੀ ਹੈ ਜੀ, ਕੀ ਮਾਮਲਾ ਸਾਰਾ ਜੀ?
ਤੇ ਇਸ ਤਰ੍ਹਾਂ ਕਿ ਸਾਡੇ ਥਾਣੇ ਜੈਤੇ ਤੋਂ ਏਐਸਆਈ ਸੁਖਬੀਰ ਸਿੰਘ ਨੇ ਇਹ ਚੌਂਕ ਖੱਚੜ ਦੇ ਨਾਕਾ ਲਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਸੰਦੀਪ ਸਿੰਘ ਨਾਮ ਦਾ ਵਿਅਕਤੀ ਆ ਸੂਰਘੂਰੀ ਦਾ, ਇਹ ਤਿੰਨ ਵਿਅਕਤੀਆਂ ਦੇ ਨਾਲ ਇਹ ਖੱਚੜਾ ਸਾਈਡ ਨੂੰ ਜਾ ਰਿਹਾ, ਜਿਨ੍ਹਾਂ ਨੇ ਇੱਕ ਟਾਵਰ ਤੋਂ ਸਮਾਨ ਚੋਰੀ ਦਾ ਲਾਇਆ ਤੇ ਜੇ ਇਹਨਾਂ ਨੂੰ ਹੁਣੇ ਕਾਬੂ ਕੀਤਾ ਜਾਵੇ ਤਾਂ ਇਹਨਾਂ ਤੋਂ ਸਮਾਨ ਮਿਲ ਸਕਦਾ ਹੈ। ਜਿਸ ਤੇ ਏਐਸਆਈ ਸੁਖਬੀਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਜਾ ਕੇ ਖੱਚੜਾ ਰੋਡ ਤੋਂ ਇਹਨਾਂ ਨੂੰ ਕਾਬੂ ਕੀਤਾ ਅਤੇ ਜਿਨ੍ਹਾਂ ਤੋਂ ਖੱਚੜਾ ਪਿੱਛੇ ਲੱਗੇ ਮੋਬਾਈਲ ਟਾਵਰ ਤੋਂ ਕੀਮਤੀ ਸਮਾਨ, ਪਿੱਤਲ ਵਗੈਰਾ ਜੋ ਲਾਹ ਕੇ ਲਿਜਾ ਰਹੇ ਸਨ, ਜਿਹਨਾਂ ਨੂੰ ਕਾਬੂ ਕੀਤਾ ਗਿਆ।
ਕਿੱਥੋਂ ਦੇ ਭਾਈ?
ਇਹ ਤਿੰਨ ਵਿਅਕਤੀ ਹੈ ਜੀ, ਸੰਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਸੂਰਘੂਰੀ, ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ, ਇਹ ਵੀ ਸੂਰਘੂਰੀ ਤੋਂ ਆ, ਪ੍ਰਗਟ ਸਿੰਘ ਉਰਫ ਭਾਗੂ, ਇਹ ਮੜਾਕ ਤੋਂ ਆ।
ਕੋਈ ਕ੍ਰਾਈਮ ਰਿਕਾਰਡ ਹੈ ਇਹਨਾਂ ਦਾ?
ਹਾਂਜੀ, ਸੰਦੀਪ ਦੇ ਪਹਿਲਾਂ ਐਕਸਾਈਜ਼ ਦਾ ਪਰਚਾ ਦਰਜ ਆ, ਸ਼ਰਾਬ ਦਾ ਪਰਚਾ ਦਰਜ ਆ ਅਤੇ ਪ੍ਰਗਟ ਸਿੰਘ ਦੇ ਖਿਲਾਫ ਲੜਾਈ ਝਗੜੇ ਦੇ ਪਰਚੇ ਦਰਜ ਆ ਤੇ ਕਾਫੀ ਚੋਰੀਆਂ ਮੰਨਦੇ ਆ ਇਹ ਜਿਹੜੀਆਂ ਇਹਨਾਂ ਨੇ ਕੀਤੀਆਂ, ਜਿਨ੍ਹਾਂ ਦੇ ਵਿੱਚ ਸਿਲੰਡਰ ਜਾਂ ਹੋਰ ਕੋਈ ਮੋਟਰਾਂ ਲਾਈਆਂ ਆ, ਜਿਹ 'ਚ ਗੰਨੇ ਪੀਣ ਵਾਲੀ ਮਸ਼ੀਨ ਹੁੰਦੀ ਉਹ ਮੰਨੇ ਆ। ਹੁਣ ਪੁਲਿਸ ਰਿਮਾਂਡ ਲਿਆ ਆ, ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਬਰਾਮਦੀ ਕਰਾਵਾਂਗੇ ਤੇ ਜੋ ਪੁੱਛਗਿੱਛ ਸਾਹਮਣੇ ਆਇਆ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਸਮਾਨ ਬਰਾਮਦ ਹੋਇਆ ਜੀ ਟਾਵਰਾਂ ਵਾਲਾ ਜੀ, ਉਹਦੀ ਕੀਮਤ ਕਿੰਨੀ ਕੁ ਦੱਸੀ ਜਾ ਰਹੀ ਹੈ?
ਕੀਮਤ ਦੇਖੋ, ਇਹ ਐਸਟੀਮੇਟ ਲਾਇਆ ਨਹੀਂ ਹੈਗਾ, ਆਪਾਂ ਕੋਈ ਵੀ ਕਿਸੇ ਨੂੰ ਬੁਲਾ ਕੇ ਪੁੱਛਦੇ ਹਾਂ, ਐਸਟੀਮੇਟ ਲਾਉਂਦੇ ਕਿੰਨੇ।